ਅੱਜ ਭਾਜਪਾ ਦੇ ਸੀਨੀਅਰ ਨੇਤਾ ਅਤੇ ਸਾਬਕਾ ਆਈਏਐਸ ਅਧਿਕਾਰੀ ਐਸ.ਆਰ. ਲੱਦੜ, ਪ੍ਰਧਾਨ ਐਸਸੀ ਵਿੰਗ ਪੰਜਾਬ ਵੱਲੋਂ ਮਾਨਸਾ ਦੇ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਗਿਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਕਿਹਾ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ ਭਾਰਤ ਸਰਕਾਰ ਕੋਲ ਫੰਡਾਂ ਦੀ ਕਮੀ ਨਹੀਂ ਹੈ। ਭਾਰਤ ਸਰਕਾਰ ਵੱਲੋਂ ਪਹਿਲਾਂ ਤੋਂ ਹੀ ਪੰਜਾਬ ਸਰਕਾਰ ਨੂੰ ਹਜ਼ਾਰਾਂ ਕਰੋੜਾਂ ਦੇ ਪੈਕੇਜ ਭੇਜੇ ਜਾ ਚੁੱਕੇ ਹਨ। ਇਸ ਮੌਕੇ ਬੋਲਦਿਆਂ ਉਨ੍ਹਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਜੀ ਸਰ।
ਅੱਜ ਅਸੀਂ ਪਿੰਡ ਜੋਈਆਂ, ਅੱਕਾਂ ਵਾਲੀ ਤੇ ਆਲਮਪੁਰ ਮੰਦਰਾ ਦਾ ਦੌਰਾ ਕੀਤਾ ਆ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਜੈਨ ਸਾਹਿਬ, ਸਾਬਕਾ ਪ੍ਰਧਾਨ, ਹੋਰ ਸੀਨੀਅਰ ਲੀਡਰ ਸਾਡੇ ਸਾਰੇ ਆਏ ਆ। ਸਾਨੂੰ ਪਰਸੋਂ ਜਦੋਂ ਦਾ ਇਹ ਆਪਣਾ ਪੰਜਾਬ ਦੇ ਵਿੱਚ ਅਲਰਟ ਹੋਇਆ ਹੈਗਾ ਕਿ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਆ ਪਾਣੀ ਦੀ ਮਾਰ ਹੇਠ ਹੈ, ਜਿਨ੍ਹਾਂ ਚੋਂ ਸਾਡਾ ਇਹ ਜ਼ਿਲ੍ਹਾ ਮਾਨਸਾ ਵੀ ਇੱਕ ਹੈ, ਤਾਂ ਅਸੀਂ ਆਪਣੇ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਦੀ ਵੀ ਕਿਸੇ ਜ਼ਿਮੀਂਦਾਰ ਨੂੰ, ਚਾਹੇ ਕਿਸੇ ਹੋਰ ਭਰਾ ਨੂੰ ਕਿਸੇ ਤਰ੍ਹਾਂ ਦੀ ਲੋੜ ਹੋਵੇ, ਉਹ ਉਹਨਾਂ ਦੀ ਲੋੜ ਪਤਾ ਕਰਕੇ ਉਹਨਾਂ ਨੂੰ ਕਿਸ ਤਰ੍ਹਾਂ ਪੂਰਤੀ ਕਰਨੀ ਹੈ, ਉਹਦੇ ਵਾਸਤੇ ਅਸੀਂ ਆਪਣਾ ਰਿਪੋਰਟ ਕਰਨੀ ਹੈ। ਨੰਬਰ 1 ਤਾਂ ਇਹ ਹੈਗਾ ਹੈ ਕਿ ਆਹ ਜਿਹੜੀ ਕੰਪਨਸੇਸ਼ਨ ਹੈ, ਇਹਦੇ ਵਾਸਤੇ ਭਾਰਤ ਸਰਕਾਰ ਨੇ ਕਾਫੀ ਫੰਡ, ਹਜ਼ਾਰਾਂ ਕਰੋੜ ਰੁਪਈਆ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜਿਆ ਹੋਇਆ। ਦੇਣਾ ਕਿੰਨਾ ਦੇਣਾ ਹੈਗਾ, ਇਹ ਆਪਣਾ ਉਹਨਾਂ ਦਾ ਆਪਣਾ ਪੰਜਾਬ ਸਰਕਾਰ ਦਾ ਕੰਮ ਹੈ। ਲੇਕਿਨ ਜੇ ਕਿਸੇ ਨੂੰ ਕਿਸੇ ਹੋਰ ਚੀਜ਼ ਦੀ ਲੋੜ ਹੈ, ਭਾਵੇਂ ਕਿਸੇ ਨੂੰ ਮੰਨ ਲਓ ਮਕਾਨ ਚੋਂਦਾ ਹੈ, ਤਰਪਾਲ ਦੀ ਲੋੜ ਹੈ, ਕਿਸੇ ਨੂੰ ਖਾਣੇ ਪੀਣੇ ਦੀ ਲੋੜ ਹੈ, ਕਿਸੇ ਨੂੰ ਕੋਈ ਹੋਰ ਰਾਸ਼ਨ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਆ ਭਾਰਤੀ ਜਨਤਾ ਪਾਰਟੀ ਅਸੀਂ ਸਾਰੇ ਅਸੀਂ ਉਹਨਾਂ ਪਤਾ ਕਰਨ ਆਏ ਹਾਂ। ਜੇ ਤੁਹਾਨੂੰ ਕਿਸੇ ਚੀਜ਼ ਦਾ ਬੇਝਿਜਕ ਹੋ ਕੇ ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਉਹ ਮੁਹੱਈਆ ਕਰਵਾਵਾਂਗੇ। ਤੇ ਭਾਰਤ ਸਰਕਾਰ ਤੋਂ ਅਸੀਂ ਜਿਹੜੀ ਤੁਹਾਨੂੰ ਕੰਪਨਸੇਸ਼ਨ ਹੈ, ਇਹ ਵੀ ਵੱਧ ਤੋਂ ਵੱਧ ਲੈ ਕੇ ਦੇਵਾਂਗੇ। ਪਰ ਇਹਨਾਂ ਜਿਹੜਾ ਆਪਣਾ ਇਹ ਜਿਹੜੀਆਂ ਆਪਣੇ ਆਫਤ ਆਂਦੀ ਹੈ, ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈਗੇ ਨਜਾਇਜ਼ ਕਬਜ਼ੇ। ਸਭ ਤੋਂ ਵੱਡਾ ਕਾਰਨ ਹੈਗਾ ਕਿ ਜਦੋਂ ਇਹ ਡਰੇਨਾਂ ਦੀ ਸਫਾਈ ਹੋਣੀ ਹੁੰਦੀ ਆ, ਉਹ ਅਸੀਂ ਕਰਦੇ ਨਹੀਂ ਸਮੇਂ ਸਿਰ। ਕੋਈ ਬੰਨ੍ਹ ਅਗਰ ਅਸੀਂ ਮਜ਼ਬੂਤ ਕਰਨੇ ਹੈਗੇ ਤਾਂ ਉਹ ਨਹੀਂ ਕਰਦੇ ਹੈਗੇ, ਜਿਹਦੇ ਨਾਲ ਜਦੋਂ ਬਾਰਿਸ਼ਾਂ ਆਉਂਦੀਆਂ, ਜਿੱਦਾਂ ਹੁਣ ਡੈਮਾਂ ਦੇ ਵਿੱਚ ਪਾਣੀ ਬਿਲਕੁਲ ਨਕੋ ਨੱਕ ਭਰਿਆ ਪਿਆ, ਅਗਰ ਡੈਮਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈਗਾ ਤਾਂ ਦਰਿਆਵਾਂ ਦੇ ਵਿੱਚ, ਭਾਵੇਂ ਸਤਲੁਜ ਹੋਵੇ, ਭਾਵੇਂ ਬਿਆਸ ਹੋਵੇ, ਭਾਵੇਂ ਰਾਵੀ ਹੋਵੇ, ਭਾਵੇਂ ਘੱਗਰ ਦਰਿਆ ਹੋਵੇ, ਫਿਰ ਸਾਡੇ ਉਹ ਪਾਣੀ ਨੇ ਫਸਲਾਂ ਦੇ ਵਿੱਚ ਮਾਰ ਕਰਨਾ ਹੀ ਕਰਨਾ ਹੈ। ਇੰਨੇ ਨਜਾਇਜ਼ ਕਬਜ਼ੇ ਹੋਏ ਆ ਕਿ ਆਪਣੀਆਂ ਜਿਹੜੀਆਂ ਨੈਚੁਰਲ ਡਰੇਨ ਸੀਗੀਆਂ, ਉਹ ਸਾਰੀਆਂ ਬੰਦ ਪਈਆਂ ਆ। ਤੇ ਲੋਕਾਂ ਨੇ ਕਿਤੇ ਘਰ ਬਣਾ ਲਿਆ, ਕਿਤੇ ਕਲੋਨੀਆਂ ਬਣਾ ਲਈਆਂ, ਕਿਤੇ ਹੋਰ ਨਜਾਇਜ਼ ਕਬਜ਼ਾ ਕਰ ਲਿਆ, ਕਿਤੇ ਕੰਧ ਕਰ ਲਈ ਆ, ਤੇ ਆਪਣਾ ਨੈਚੁਰਲ ਫਲੋ ਜਿਹੜਾ ਹੈਗਾ, ਉਹਦੇ ਵਿੱਚ ਅੜਚਨ ਆ ਰਹੀ ਹੈ।
ਲੱਦੜ ਸਾਹਿਬ, ਜਿੱਥੇ ਜਿਸ ਤਰ੍ਹਾਂ ਆਪਾਂ ਦੇਖਿਆ, ਪੰਜਾਬ ਸਰਕਾਰ ਜਿਹੜੀ ਪਹਿਲਾਂ ਕਹਿ ਰਹੀ ਸੀਗੀ ਵੀ ਸਾਡੇ ਕੋਲ ਹੜ੍ਹਾਂ ਦੇ ਪੂਰੇ ਪ੍ਰਬੰਧ ਨੇਗੇ, ਕਿਤੇ ਨਾ ਕਿਤੇ ਜਿਹੜੇ ਲੋਕ ਆਪਣੇ ਤੌਰ ਤੇ ਪ੍ਰਬੰਧ ਕਰ ਰਹੇ ਨੇ, ਸਰਕਾਰੀ ਪ੍ਰਬੰਧ ਨਜ਼ਰ ਆ ਰਹੇ, ਕਿਵੇਂ ਲੱਗਦਾ ਤੁਹਾਨੂੰ ਇਹ?
ਦੇਖੋ, ਮੈਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਰਿਹਾ ਹੈਗਾ। ਅਸੀਂ 4-6 ਮਹੀਨੇ ਪਹਿਲਾਂ ਤੋਂ, ਮੈਂ ਉਸ ਵੇਲੇ ਵੀ ਔਰ ਜਦੋਂ ਬਾਅਦ ਵਿੱਚ ਚਾਰ ਜ਼ਿਲ੍ਹਿਆਂ ਦਾ ਦੂਜਾ ਫਿਰੋਜ਼ਪੁਰ ਔਰ ਫਿਰ ਮੈਂ ਸੰਗਰੂਰ, ਫਿਰ ਮਾਨਸਾ ਤੇ ਬਠਿੰਡਾ। ਬਠਿੰਡਾ ਦੇ ਵਿੱਚ ਐਡਾ ਕੋਈ ਹੜ੍ਹਾਂ ਦੀ ਕੋਈ ਸਮੱਸਿਆ ਨਹੀਂ ਸੀ ਹੁੰਦੀ, ਲੇਕਿਨ ਇਹ ਤਿੰਨ ਜ਼ਿਲ੍ਹੇ ਤਾਂ ਸਤਲੁਜ ਦੇ ਭਾਵੇਂ ਘੱਗਰ ਦੇ ਮਾਰ 'ਚ ਆਂਦੇ ਹੀ ਆਂਦੇ ਸੀਗੇ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਪ੍ਰਬੰਧ ਕਰਨੇ ਅਸੀਂ ਕਰਦੇ ਰਹੇ ਹਾਂ।
ਅੱਜ ਦੇ ਦਿਨ ਦੇ ਵਿੱਚ ਪਤਾ ਨਹੀਂ ਤਾਂ ਜ਼ਿਲ੍ਹਾ ਅਫਸਰਾਂ ਨੂੰ ਕੀ ਹੋ ਗਿਆ, ਪਤਾ ਨਹੀਂ ਆਪਣਾ ਮੁੱਖ ਮੰਤਰੀ ਤਾਂ ਸਾਡਾ ਹੜ੍ਹਾਂ ਦੇ ਵਿੱਚ ਤਾਮਿਲਨਾਡੂ ਫਿਰਦਾ। ਤੋ ਆਪਣਾ ਮੈਂ ਪੋਲੀਟੀਕਲ ਸਟੇਟਮੈਂਟ ਨਹੀਂ ਦੇ ਰਿਹਾ। ਜਦੋਂ ਅਸੀਂ ਸਾਡੇ ਪਿੰਡ ਦੇ ਵਿੱਚ, ਸਾਡੇ ਘਰ ਦੇ ਵਿੱਚ ਹੜ੍ਹ ਆਇਆ ਹੋਵੇ ਤੇ ਘਰ ਦਾ ਜਿਹੜਾ ਮੁਖੀ ਆ, ਕੀ ਉਹ ਆਪਣਾ ਸੈਰਾਂ ਸਪਾਟੇ ਕਰਦਾ ਹੁੰਦਾ ਹੈ? ਤੇ ਆਪਣਾ ਸਾਡਾ ਜਿਹੜਾ ਮੁਖੀ ਹੈ ਪੰਜਾਬ ਦਾ, ਉਹ ਜਾ ਕੇ ਤਾਮਿਲਨਾਡੂ 'ਚ ਆਪਣਾ ਇਡਲੀ ਡੋਸਾ ਖਾ ਰਿਹਾ ਹੈਗਾ। ਉਹਨੂੰ ਪਤਾ ਹੀ ਨਹੀਂ ਹੈਗਾ ਕਿ ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਕੀ ਆ। ਅਸੀਂ ਇੱਥੋਂ ਝੇਰਿਆਂ ਵਾਲੀ ਪਿੰਡ ਤੋਂ ਆਏ ਹੈਗੇ। ਝੇਰਿਆਂ ਵਾਲੀ ਪਿੰਡ ਦੇ ਵਿੱਚ 18 ਅਨੁਸੂਚਿਤ ਜਾਤੀ ਦੇ ਲੋਕ ਨਸ਼ਿਆਂ ਕਾਰਨ ਮਰ ਗਏ ਆ। ਇਹ ਚਲਾ ਰਹੇ ਆ ਯੁੱਧ ਨਸ਼ਿਆਂ ਵਿਰੁੱਧ। ਕਾਹਦਾ ਯੁੱਧ ਨਸ਼ਿਆਂ ਵਿਰੁੱਧ? ਇੱਕ ਹਫ਼ਤੇ ਦੇ ਵਿੱਚ ਚਾਰ ਮੌਤਾਂ ਹੋ ਗਈਆਂ ਔਰ 20 ਤੋਂ 25 ਨੌਜਵਾਨ ਇਹੋ ਜਿਹੇ ਆ ਜਿਹੜੇ ਕਿਸੇ ਵੇਲੇ ਵੀ ਮਰ ਸਕਦੇ ਆ, ਕਿਉਂਕਿ ਨਸ਼ੇ ਕਰ ਰਹੇ ਹੈਗੇ ਆ। ਔਰ ਪੁਲਿਸ ਦੇ ਡਰ ਤੋਂ ਕੀ ਹੋਇਆ, ਉਹਨਾਂ ਨੇ ਰਿਪੋਰਟ ਨਹੀਂ ਲਿਖਾਈ, ਉਹਨਾਂ ਦਾ ਪੋਸਟਮਾਰਟਮ ਨਹੀਂ ਹੋਇਆ, ਜਿਹਦੇ ਕਰਕੇ ਭਾਰਤ ਸਰਕਾਰ ਨੇ ਜਿਹੜਾ 8.25 ਲੱਖ ਰੁਪਈਆ ਕੰਪਨਸੇਸ਼ਨ ਦੇਣੀ ਆ, ਉਹ ਨਹੀਂ ਉਹਨਾਂ ਨੂੰ ਮਿਲ ਸਕਦੀ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਨਹੀਂ ਹੈਗੀ, ਕਿਉਂਕਿ FIR ਨਹੀਂ ਹੈਗੀ, ਕਿਉਂਕਿ SC ST act ਨਹੀਂ ਲੱਗਾ, ਕਿਉਂਕਿ ਡੈਥ ਸਰਟੀਫਿਕੇਟ ਨਹੀਂ ਹੈਗਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਵਰਕਰ ਹੈ ਜਾਂ ਲੀਡਰ ਹੈ ਜਾਂ ਸਾਡੇ ਪ੍ਰਸ਼ਾਸਨ ਦੇ ਲੋਕ ਹੈ, ਇਹਨਾਂ ਨੇ ਕਰਨੀਆਂ ਹੈਗੀਆਂ। ਆਹ ਜਿਹੜਾ ਤੁਸੀਂ ਜਿੱਥੇ ਆਪਾਂ ਖੜੇ ਆ, ਇਹ ਤੁਹਾਨੂੰ ਪ੍ਰਸ਼ਾਸਨ ਨੇ ਪਾ ਕੇ ਦਿੱਤੀ ਹੈ ਮਿੱਟੀ? ਇਹ ਤਾਂ ਤੁਹਾਡੇ ਪਿੰਡਾਂ ਵਾਲਿਆਂ ਨੇ ਪਾਈ ਆਪ। ਤੋ ਆਪਣਾ ਇਹ ਕਦੋਂ ਸਰਕਾਰ ਕਦੋਂ ਕੰਮ ਕਰੇਗੀ? ਸਰਕਾਰ ਕਾਹਦੇ ਲਈ ਚੁਣੀ ਆਪਾਂ? ਸਰਕਾਰ ਦਾ ਕੰਮ ਹੈਗਾ ਆ ਕਿ ਕੰਮ ਕਰੇ, ਲੋਕਾਂ ਨੂੰ ਜਾ ਕੇ, ਲੋਕਾਂ ਦੇ ਵਿੱਚ ਜਾ ਕੇ ਵਿਚਰੇ, ਲੋਕਾਂ ਨੂੰ ਪੁੱਛੇ ਕਿ ਭਾਈ ਤੁਹਾਡੀ ਕੋਈ ਤਕਲੀਫ ਹੈ ਤਾਂ ਦੱਸੋ, ਅਸੀਂ ਆਏ ਆ। ਸਰਕਾਰ ਕੋਲ ਫੰਡਾਂ ਦੀ ਕਮੀ ਨਹੀਂ ਹੁੰਦੀ। ਭਾਰਤ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਈਆ ਭੇਜਿਆ ਹੋਇਆ ਵੀ ਜਿੱਥੇ ਮਰਜ਼ੀ। ਮੈਂ ਜਦੋਂ ਡਿਪਟੀ ਕਮਿਸ਼ਨਰ ਮਾਨਸਾ ਸੀਗਾ, ਬੁਢਲਾਡੇ ਦੇ ਵਿੱਚ ਇੱਕ ਆਪਣਾ ਗਰੀਬਾਂ ਦੇ ਘਰਾਂ ਦੀ ਸੜਕ ਬਣਾਉਣ ਦੇ ਵਾਸਤੇ ਮੈਨੂੰ ਯਾਦ ਹੈ, ਅਸੀਂ ਆਪਣੇ ਉਹ ਫੰਡ ਵਰਤ ਲਏ ਸੀਗੇ ਔਰ ਸਰਕਾਰ ਨੇ ਅੱਜ ਤੱਕ ਮੈਨੂੰ ਨਹੀਂ ਪੁੱਛਿਆ, ਕਿਉਂਕਿ ਲੋਕਾਂ ਦੇ ਭਲੇ ਲਈ ਵਰਤੇ ਸੀਗੇ। ਹੜ੍ਹਾਂ ਦਾ ਪੈਸਾ ਲੋਕਾਂ ਦੀਆਂ ਗਲੀਆਂ ਨਾਲੀਆਂ ਕੰਕਰੀਟ ਦੀਆਂ ਬਣਾਉਣ ਵਾਸਤੇ ਵਰਤਿਆ ਸੀਗਾ ਪੈਸਾ। ਪਰ ਜਦੋਂ ਤੁਸੀਂ ਲੋਕਾਂ ਦੇ ਭਲੇ ਦਾ ਕੰਮ ਕਰਦੇ ਆ, ਤੁਹਾਨੂੰ ਸਰਕਾਰ ਕਦੇ ਮਨਾ ਨਹੀਂ ਕਰਦੀ।
ਤੁਸੀਂ ਸਰ ਕੇਂਦਰ ਸਰਕਾਰ ਦੇ ਨੁਮਾਇੰਦੇ ਦੇ ਤਰ੍ਹਾਂ ਇੱਥੇ ਵਿਚਰ ਰਹੇ ਹੋਗੇ, ਕਿ ਤੁਹਾਨੂੰ ਲੱਗਦਾ ਕਿੰਨੇ ਕੁ ਲੋਕਾਂ ਨੇ ਤੁਹਾਡੀ ਸਮੱਸਿਆ ਤੁਹਾਡੇ ਸਾਹਮਣੇ ਰੱਖੀਆਂ ਨੇਗੀਆਂ?
ਸਮੱਸਿਆ ਤਾਂ ਬਹੁਤ ਹੈ, ਸਮੱਸਿਆ ਹੀ ਸਮੱਸਿਆਵਾਂ। ਜਿਵੇਂ ਅਸੀਂ ਤੁਹਾਡੇ ਪਿੰਡ ਵੀ ਆਏ ਆ, ਆਹ ਜਿਹੜੀ ਸਾਡੀ ਫਸਲ ਮਰ ਗਈ ਆ, ਇਹ ਆਪਣਾ ਉਹ ਜਿਹੜੀ ਡਰੇਨ ਹੈ ਉਹਦੇ ਕੰਢੇ ਤੇ ਕਿੱਕਰਾਂ ਹਟਾਉਣ ਵਾਲੀਆਂ, ਕਿਉਂਕਿ ਲੋਕੀ ਆਪਣਾ ਲੰਘ ਵੜ ਨਹੀਂ ਸਕਦੇ। ਰਾਤ ਕਿਤੇ ਆਣਾ ਜਾਣਾ ਹੋਵੇ ਤਾਂ ਭਾਵੇਂ ਬੰਨ੍ਹ ਟੁੱਟ ਜਾਵੇ ਤਾਂ ਉਹਨੂੰ ਰਿਪੇਅਰ ਵੀ ਨਹੀਂ ਕਰ ਸਕਦੇ। ਤਾਂ ਇਸ ਕਰਕੇ ਸਮੱਸਿਆਵਾਂ ਤਾਂ ਪਤਾ ਲੱਗਦੀਆਂ ਜਦੋਂ ਤੁਸੀਂ ਮੌਕੇ ਤੇ ਜਾਂਦੇ ਹੋ। ਇੱਥੇ ਆ ਕੇ ਹੁਣ ਆਪਣਾ ਇਹਨਾਂ ਦਾ ਮੁਆਵਜ਼ਾ ਜਿਹੜਾ ਗਿਰਦਾਵਰੀ ਕਰਕੇ ਤੁਰੰਤ, ਵੇਟ ਨਹੀਂ ਕਰਨ ਦੀ ਲੋੜ ਕਿ ਵੀ ਅਸੀਂ ਆਪਣਾ ਪਤਾ ਨਹੀਂ 2 ਮਹੀਨੇ, 3 ਮਹੀਨੇ ਬਾਅਦ ਕਰਾਂਗੇ, ਫਿਰ ਕਵਾਂਗੇ ਰਿਪੋਰਟ ਗਲਤ ਹੈ, ਸਰਵੇ ਰਿਪੋਰਟ ਗਲਤ ਹੈ। ਅੱਜ ਆ ਕੇ ਜਿਹੜੀ ਚੀਜ਼ ਨਜ਼ਰ ਆਣੀ ਹੈ, ਉਹ ਤੁਹਾਨੂੰ ਮਹੀਨੇ ਬਾਅਦ ਨਜ਼ਰ ਨਹੀਂ ਆਣੀ ਹੈਗੀ। ਇਸ ਕਰਕੇ ਅੱਜ ਆਓ, ਪਤਾ ਲੱਗਦਾ ਕਿ ਕਿਹੜੀ ਫਸਲ ਮਰ ਗਈ ਹੈ ਔਰ ਕਿੰਨੇ ਰਕਬੇ 'ਚ, ਕੌਣ ਇਹਦਾ ਮਾਲਕ ਹੈ ਔਰ ਉਹਨਾਂ ਨੂੰ ਦੇਣੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ, ਪੰਜਾਬ ਸਰਕਾਰ ਨੇ ਜਿਹੜੇ ਅਨੁਸੂਚਿਤ ਜਾਤੀ ਦੇ ਲੋਕ ਹੈ, ਬੈਕਵਰਡ ਕਲਾਸਿਸ ਦੇ ਲੋਕ ਹੈ, ਕੋਈ ਹੱਟੀ ਵਾਲਾ, ਕੋਈ ਹੋਰ ਗਰੀਬ ਆਦਮੀ ਹੈ, ਉਹਨਾਂ ਦੇ ਵਾਸਤੇ ਕੀ ਪਾਲਿਸੀ ਹੈ? ਜਿਹੜੇ ਖੇਤੀਬਾੜੀ ਤੇ ਨਿਰਭਰ ਹੈ, ਕੋਈ ਆਪਣਾ ਸੰਦ ਬਣਾਉਂਦਾ ਆ, ਕੋਈ ਲੋਹੇ ਦਾ ਕੰਮ ਕਰਦਾ, ਲੁਹਾਰ ਦਾ, ਕੋਈ ਤਰਖਾਣ ਦਾ, ਉਹਨਾਂ ਲਈ ਕੀ ਕੰਪਨਸੇਸ਼ਨ ਹੈ?
ਅੱਜ ਅਸੀਂ ਪਹੁੰਚੇ ਹਾਂ ਅੱਕਾਂ ਵਾਲੀ ਤੇ ਜੋਈਆਂ ਤੇ ਆਪਣੇ ਆਲਮਪੁਰ ਮੰਦਰਾਂ ਦੇ ਵਿੱਚ ਜਿੱਥੇ ਕਿ ਪਾਣੀ ਦੀ ਮਾਰ ਹੋਈ ਹੈ, ਲਗਭਗ 600-700 ਦੇ ਕਰੀਬ ਜਾਣੀ ਕਿ ਵੀ ਕਿੱਲਾ ਜ਼ਮੀਨ ਜਿਹੜੀ ਹੈਗੀ ਹੈ, ਉਹਦੇ ਵਿੱਚ ਕਾਫੀ ਮਾਰ ਹੋਈ ਹੈ। ਅਸੀਂ ਪੰਜਾਬ ਦੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਸਾਡੇ ਪੰਜਾਬ ਦੇ ਸੂਬੇ ਦੇ ਸਾਡੇ ਐਸਸੀ ਮੋਰਚੇ ਦੇ ਪ੍ਰਧਾਨ ਐਸਆਰ ਲੱਦੜ ਜੀ ਔਰ ਸਾਡੇ ਚੀਫ ਯਾਨੀ ਕਿ ਵੀ ਸਪੋਕਸਮੈਨ ਕਰਨਲ ਜੈਵੰਤ ਜੀ ਸਪੈਸ਼ਲ ਇਹ ਦੌਰਾ ਕਰਨ ਵਾਸਤੇ ਅੱਜ ਇੱਥੇ ਆਏ ਨੇ ਔਰ ਉਹਨਾਂ ਨੇ ਇੱਥੇ ਆਪਣੇ ਸਾਰਾ ਯਾਨੀ ਕਿ ਜਿਹੜਾ ਹੈਗਾ ਦੇਖਿਆ ਵੀ ਹੈ ਔਰ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ ਹੈ, ਅਸੀਂ ਜਲਦ ਹੀ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਜੋ ਇੱਥੇ ਕੋਈ ਸੈਂਟਰ ਗਵਰਨਮੈਂਟ ਦੀ ਯਾਨੀ ਕਿ ਜਿੰਨਾ ਵੀ ਹੈਗਾ ਉਹ ਵੱਧ ਤੋਂ ਵੱਧ ਉਰੇ ਅਸੀਂ ਮੁਆਵਜ਼ਾ ਦਵਾਵਾਂਗੇ।
ਅੱਜ ਅਸੀਂ ਪਿੰਡ ਬੁਢਲਾਡਾ ਦੇ ਏਰੀਏ ਵਿੱਚ ਆਏ ਸੀ, ਜੋ ਹੜ੍ਹ ਪੀੜਤ ਪਿੰਡ ਹੈ। ਇਹਨਾਂ ਵਿੱਚ ਸਾਡੇ ਐਸਸੀ ਮੋਰਚੇ ਦੇ ਪੰਜਾਬ ਪ੍ਰਧਾਨ ਐਸਆਰ ਲੱਦੜ ਜੀ ਨਾਲ ਆਏ ਸੀ, ਰਕੇਸ਼ ਜੈਨ ਜੀ ਸੀ। ਇੱਥੇ ਆ ਕੇ ਜ਼ਮੀਂਦਾਰ ਭਰਾਵਾਂ ਤੋਂ ਪਤਾ ਲੱਗਿਆ ਹੈ ਕਿ ਆਮ ਆਦਮੀ ਪਾਰਟੀ ਜਮਾ ਨਾਕਾਮ ਰਹੀ ਹੈ। ਉਹਨਾਂ ਨੇ ਨਾ ਕੋਈ ਇਹ ਡਰੇਨ ਦੀ ਸਫਾਈ ਕਰਵਾਈ ਹੈ, ਨਾ ਕੋਈ ਇਹਦੇ ਵਿੱਚ ਜੋ ਇਹ ਬੰਦ ਵਗੈਰਾ ਬਣਾ ਰਹੇ ਆ, ਇਹਦੇ ਵਿੱਚ ਕੋਈ ਉਹਨਾਂ ਦੀ ਸਹਾਇਤਾ। ਜ਼ਿਮੀਂਦਾਰ ਆਪਣੇ ਆਪ ਮਿੱਟੀ ਪਾ ਕੇ ਬੰਨ ਬਣਾ ਰਹੇ ਨੇ ਤੇ ਪੰਜਾਬ ਸਰਕਾਰ ਨੂੰ ਕੋਸ ਰਹੇ ਨੇ। ਮੰਦਭਾਗੇ ਆਪਣੇ ਆਪ ਨੂੰ ਸਮਝਦੇ ਆ ਵੀ ਇਹੋ ਜਿਹੀ ਸਰਕਾਰ ਸਾਡੇ ਪੱਲੇ ਪਈ।